ਹਾਂਜੀ, ਸਤਿ ਸ੍ਰੀ ਅਕਾਲ ਜੀ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਆਪਣੇ ਚੈਨਲ ਦੇ ਉੱਤੇ। ਅੱਜ ਆਪਾਂ ਬਾਹਰ ਆਏ ਹੋਏ ਹਾਂ ਤੇ ਆਪਾਂ ਅੱਜ vlog ਤੇ ਆਪਾਂ ਹੋਰ ਬਹੁਤ ਸਾਰੀਆਂ ਵੀਡੀਓ ਲੈ ਕੇ ਆ ਰਹੇ ਹਾਂ ਤੁਹਾਡੇ ਵਾਸਤੇ, ਬਹੁਤ ਨਵੀਆਂ ਨਵੀਆਂ। Abhishek ਬਾਈ ਦੇ ਬਾਰੇ ਵੀ ਅਪਡੇਟ ਲੈ ਕੇ ਆ ਰਹੇ ਹਾਂ ਵੀ ਬਾਈ ਕੀ ਕਰ ਰਿਹਾ ਤੇ ਕੀ ਨਹੀਂ ਕਰ ਰਿਹਾ। ਤੁਸੀਂ ਜੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤੇ ਸਬਸਕ੍ਰਾਈਬ ਕਰ ਲਓ, ਨੋਟੀਫਿਕੇਸ਼ਨ ਔਨ ਕਰ ਲਓ। ਹੁਣ ਆਪਣੀਆਂ ਕੰਟੀਨਿਊ ਵੀਡੀਓ ਆਪਣੀਆਂ ਔਨ ਕਰਨਗੀਆਂ ਤੇ ਕੰਟੀਨਿਊ ਵੀਡੀਓ ਆਪਣੀਆਂ ਔਨ ਕਰਨਗੀਆਂ ਤੇ ਆਪਾਂ ਤੁਹਾਨੂੰ ਸਾਰੀ ਜਾਣਕਾਰੀ ਦਿੰਦੇ ਰਵਾਂਗੇ। ਆਪਣੀਆਂ ਵੀਡੀਓ ਤਿਆਰ ਨੇ ਤੇ ਆਪਾਂ ਬਸ ਹੁਣ ਪਾਉਣੀਆਂ ਸ਼ੁਰੂ ਕਰ ਦੇਣੀਆਂ ਨੇ, ਤਾਂ ਕਿ ਆਪਾਂ ਅੱਗੇ ਬੜਾ ਪਿੱਛੇ ਚੱਲ ਰਹੇ ਹਾਂ। ਤੇ ਅੱਜ ਆਪਾਂ ਤੁਹਾਨੂੰ ਵਿਖਾ ਰਹੇ ਹਾਂ ਵੀ ਬਾਹਰ ਦੀ ਸਾਰੀ ਤੁਹਾਨੂੰ ਜਨਰੀ। ਅੱਜ ਆਪਾਂ ਆਏ ਹੋਏ ਹਾਂ ਬਾਹਰ ਤੇ ਤੁਹਾਨੂੰ ਲੈ ਕੇ ਚੱਲਦੇ ਹਾਂ ਇੱਥੋਂ ਦੀ ਮਾਰਕੀਟ ਦੇ ਵਿੱਚ ਜਾਂ ਕਿਤੇ ਵੀ ਜਿੱਥੇ ਜਾਂਦੇ ਹਾਂ, ਅੱਜ ਤੁਹਾਨੂੰ ਸਾਰਾ ਵਿਖਾਉਣੇ ਆ। ਤੇ ਚਲੋ ਆਓ ਮੇਰੇ ਨਾਲ ਤੇ ਕਰਦੇ ਹਾਂ ਆਪਾਂ ਅੱਜ ਇੰਜੋਏ ਬਾਹਰ ਦਾ, ਕਿਉਂਕਿ ਕਾਫੀ ਦਿਨਾਂ ਦੇ ਬਾਅਦ ਅੱਜ ਬਾਹਰ ਨਿਕਲੇ ਹਾਂ, ਕਿਉਂਕਿ ਤੁਹਾਨੂੰ ਪਤਾ ਹੀ ਪਿੱਛੇ ਕਾਫੀ ਸਰਦੀ ਪੈ ਰਹੀ ਸੀ। ਹੁਣ ਤਾਂ ਇੱਕ ਯਕਦਮ ਹੀ ਮੌਸਮ ਚੇਂਜ ਹੋ ਗਿਆ ਤੇ ਮੌਸਮ ਚੇਂਜ ਹੋਣ ਕਰਕੇ ਹੁਣ ਯਕਦਮ ਹੀ ਟੀ-ਸ਼ਰਟਾਂ ਦੇ ਵਿੱਚ ਆ ਗਏ ਹਾਂ। ਵੇਖੋ, ਅੱਜ ਮੈਂ ਟੀ-ਸ਼ਰਟ ਪਾਈ ਹੋਈ ਹੈ ਤੇ ਆਪਾਂ ਇਸ ਟਾਈਮ ਹੈਗੇ ਅੰਸਲ ਦੇ ਵਿੱਚ। ਹੁਣ ਤੁਹਾਨੂੰ ਆਪਾਂ ਪਾਣੀਪਤ ਦੇ ਸਾਰਾ ਹੀ ਡਿਸਕਵਰ ਕਰਾਂਗੇ। ਆਪਾਂ ਤੁਹਾਨੂੰ ਵੱਖ-ਵੱਖ ਜਗ੍ਹਾ ਦੇ ਪਾਣੀਪਤ ਦੀਆਂ ਤੁਹਾਨੂੰ ਸਾਰੀਆਂ ਵਿਖਾਵਾਂ ਕਰਾਂਗੇ ਵੀ ਕਿਹੜੀ ਜਗ੍ਹਾ ਤੇ ਕੀ ਆ, ਕੁਝ ਵੀ ਇੱਥੇ ਬਹੁਤ ਫੇਮਸ ਵਧੀਆ ਜਗ੍ਹਾ ਜਗ੍ਹਾ ਨੇ। ਇਹ ਮੈਂ ਪਹਿਲਾਂ ਵੀ ਵੀਡੀਓ ਪਾਈਆਂ ਸੀਗੀਆਂ। ਹੁਣ ਮੇਰੇ ਜਿਵੇਂ ਜਿਵੇਂ ਮੇਰੇ ਸਬਸਕ੍ਰਾਈਬਰ ਵੱਧਦੇ ਜਾ ਰਹੇ ਨੇ, ਉਵੇਂ ਉਵੇਂ ਮੇਰਾ ਮਨੋਬਲ ਵੀ ਹੁਣ ਵੱਧਦਾ ਜਾ ਰਿਹਾ। ਹੁਣ ਮੇਰਾ ਜੀ ਕਰਦਾ ਮੈਂ ਵੀਡੀਓ ਪਾਉਂਦਾ ਜਾਵਾਂ, ਤਾਂ ਕਿ ਮੇਰੀ ਜਨਤਾ ਨੂੰ ਰੋਜ਼-ਰੋਜ਼ ਨਵਾਂ ਤੋਂ ਨਵਾਂ ਐਂਟਰਟੇਨਮੈਂਟ ਮਿਲਦਾ ਰਹੇ ਤੇ ਉਹਨਾਂ ਨੂੰ ਵਧੀਆ ਚੀਜ਼ਾਂ ਮਿਲਦੀਆਂ ਰਹਿਣ। ਇਸ ਕਰਕੇ ਹੁਣ ਆਪਾਂ ਪਾਣੀਪਤ ਦੀਆਂ ਵਿੱਚ ਜਿਹੜੀਆਂ ਫੇਮਸ ਚੀਜ਼ਾਂ ਨੇ ਉਹ ਸਾਰੀਆਂ ਤੁਹਾਨੂੰ ਵਿਖਾਵਾਂਗੇ, ਖਾਣ ਵਾਲੀਆਂ ਜਗ੍ਹਾ ਵੀ ਵਿਖਾਵਾਂਗੇ, ਘੁੰਮਣ ਵਾਲੀਆਂ ਜਗ੍ਹਾ ਵੀ ਵਿਖਾਵਾਂਗੇ ਤੇ ਜਾਂ ਜਿੱਥੇ ਵਧੀਆ ਰੈਸਟੋਰੈਂਟ ਨੇ ਉਹ ਵੀ ਤੁਹਾਨੂੰ ਸਾਰੇ ਵਿਖਾਵਾਂਗੇ। ਚਲੋ ਆਓ ਚੱਲਦੇ ਹਾਂ ਆਪਾਂ ਹੋਰ ਕਿਤੇ ਜਾ ਕੇ। ਐਂ ਲੱਗਦਾ ਹੈ ਵੀ ਜਿਵੇਂ ਆਪਾਂ ਚੰਡੀਗੜ੍ਹ ਦੇ ਵਿੱਚ ਘੁੰਮ ਰਹੀ ਹੋਈਏ ਬਾਹਰ, ਉਵੇਂ ਆ ਬਿਲਕੁਲ। ਆ ਵੇਖੋ ਸੜਕਾਂ ਤੇ, ਆਪਾਂ ਵੈਸੇ ਰੌਂਗ ਚਲਾ ਰਹੇ ਆ ਗੱਡੀ ਅੱਗੋਂ ਤੇ ਆਪਾਂ ਆਪਦੀ ਸਾਈਡ ਤੇ ਕਰ ਲਈਏ। ਇਹ ਹੈਗੀ ਹੈ ਅੰਸਲ ਵੈਸੇ ਦਾ। ਜੇ ਹੁਣ ਤੁਸੀਂ ਇੱਧਰ ਵੇਖੋਗੇ, ਤੁਹਾਨੂੰ ਵਿਖਾਉਣੇ ਆ ਤੇ ਐ ਲੱਗਣਾ ਤੁਸੀਂ ਕਿਤੇ ਬਾਹਰ ਹੀ ਆ ਗਏ ਹੋ। ਆ ਵੇਖੋ, ਐ ਲੱਗਦਾ ਜਿਵੇਂ ਕਿਤੇ ਆਪਾਂ ਬਾਹਰ ਹੀ ਘੁੰਮਣ ਦੇ ਹੀ ਹੋਈਏ। ਸਾਰਾ ਕੁਛ ਬਹੁਤ ਸੋਹਣੀ ਜਗ੍ਹਾ ਹੈ।
ਬਹੁਤ ਸੋਹਣੇ ਸੋਹਣੇ ਪਾਰਕ ਬਣੇ ਨੇ। ਸ਼ਾਮ ਨੂੰ ਆਪਦਾ ਇਹਦੇ ਵਿੱਚ ਹੀ ਐਡੀ ਐਡੀ ਵਧੀਆ ਸਿੱਧੀਆਂ ਸੜਕਾਂ ਬਣੀਆਂ ਨੇ। ਦੇਖੋ ਕਿਵੇਂ ਸਾਹਮਣੇ ਲੋਕੇਸ਼ਨ ਕਿੰਨੀ ਵਧੀਆ ਹੈ ਵੀ ਬੰਦਾ ਸ਼ਾਮ ਨੂੰ ਸੈਰ ਕਰਨੀ ਹੋਵੇ ਤੇ ਬੰਦਾ ਆਪ ਹੀ ਆਟੋਮੈਟਿਕ ਆਪਣੇ ਕਰ ਸਕਦਾ ਹੈ। ਵਿੱਚ ਹਰੇਕ ਜਗ੍ਹਾ ਦੇ ਉੱਥੇ ਪਾਰਕ ਦਿੱਤੇ ਹੋਏ ਨੇ, ਜਿਹੜੇ ਇੱਥੇ ਲੋਕ ਰਹਿੰਦੇ ਨੇ, ਮੈਂ ਨਜ਼ਾਰਾ ਲੈਂਦੇ ਨੇ। ਆਪਣਾ ਵੀ ਇਸ ਪਾਸੇ ਹੀ ਹੈ, ਉਹ ਅਗਲੇ ਪਾਸੇ ਆ। ਲਓ ਜੀ, ਹੁਣ ਆਪਾਂ ਚੱਲੇ ਆਪਾਂ ਮੇਨ ਮਾਰਕੀਟ ਦੇ ਵਿੱਚ। ਅੱਜ ਤੁਹਾਨੂੰ ਮਾਰਕੀਟ ਦੇ ਦਰਸ਼ਨ ਕਰਾ ਕੇ ਲਿਆਉਣੇ ਆ। ਅੰਸਲ ਦੀ ਮਾਰਕੀਟ ਆਪਾਂ ਅੱਗੇ ਵੀ ਆਏ ਹਾਂ ਬੜੀ ਵਾਰੀ, ਹੁਣ ਫੇਰ ਆਪਾਂ ਤੁਹਾਨੂੰ ਲੈ ਕੇ ਚੱਲਦੇ ਹਾਂ ਮਾਰਕੀਟ ਦੇ ਵਿੱਚ। ਵੇਖੋ ਕਿੰਨੇ ਸੋਹਣਾ ਇਹ ਨਕਸ਼ੇ, ਐ ਲੱਗਦਾ ਨਾ ਜਿਵੇਂ ਬਾਹਰ ਹੋਵੇ। ਜਿਹੜੇ ਇਹ ਇਹ ਤੇ ਆਪਾਂ ਅੰਸਲ ਦੇ ਵਿੱਚ ਆ, ਤੇ ਜਦੋਂ ਆਪਾਂ ਐਲਾਂਟੇ ਵਿੱਚ ਜਾਂ ਉਧਰ ਦੂਜੇ ਵਿੱਚ ਜਾਵਾਂਗੇ, ਟੀ ਡੀ ਆਈ ਵਿੱਚ ਇੱਕ ਨਵੀਂ ਹੈ ਐਮ ਥ੍ਰੀ ਐਮ ਬਣ ਰਹੀ ਹੈ, ਉਹ ਬਣ ਰਹੀ ਹੈ, ਹੋਰ ਬੜੀਆਂ ਹੀ ਪਾਣੀਪਤ ਦੇ ਵਿੱਚ ਬਣ ਰਹੀਆਂ ਨੇ। ਤੇ ਚਲੋ ਆਪਾਂ ਮੇਨ ਜਗ੍ਹਾ ਤੇ ਚੱਲਦੇ, ਤੁਹਾਨੂੰ ਉੱਥੇ ਵਿਖਾਉਣੇ ਆ। ਲਓ ਜੀ, ਵੇਖੋ ਕਿਵੇਂ ਕੋਠੀਆਂ ਕਿੱਡੇ ਕਿੱਡੀਆਂ ਸੋਹਣੀਆਂ ਨੇ। ਤੇ ਆਹ ਵੇਖੋ ਕੋਠੀਆਂ, ਜਦੋਂ ਗਲੀ ਬੰਦ ਏ, ਆਪਾਂ ਹੁਣ ਮੋੜ ਕੇ ਤੁਹਾਨੂੰ ਫੇਰ ਵਿਖਾਉਣੇ। ਹਾਂਜੀ, ਅੱਜ ਆਪਾਂ ਤੁਹਾਨੂੰ ਅੰਸਲ ਦੇ ਵਿੱਚ ਕਾਫੀ ਜਗ੍ਹਾ ਵਿਖਾ ਦਿੱਤੀ ਏ ਤੇ ਆਪਾਂ ਥੋੜ੍ਹੀਆਂ ਦੂਜੀਆਂ ਵੀ ਵੀਡੀਓ ਸ਼ੂਟ ਕਰਨ ਆਏ ਸੀਗੇ। ਤੇ ਹੁਣ ਆਪਾਂ ਜਿਹੜਾ ਗਾਂਹ ਆਪਾਂ ਜਿਹੜੇ vlog ਤੁਹਾਨੂੰ ਆ, ਉਹ ਆਪਾਂ ਡੇਲੀ ਆਪਾਂ ਸ਼ੂਟ ਕਰਾਂ ਕਰਾਂਗੇ। ਤੇ ਤੁਸੀਂ ਆਪਣਾ, ਹਾਂਜੀ, ਆਪਾਂ ਹੁਣ ਫਿਰ ਅਗਲਾ ਗਾਂਹ ਨੈਕਸਟ vlog ਛੇਤੀ ਲੈ ਕੇ ਆਵਾਂਗੇ। ਤੇ ਆਪਣੀ ਹੋਰ ਵੀ ਵੀਡੀਓ ਨੇ, ਚੈਨਲ ਨੂੰ ਸਬਸਕ੍ਰਾਈਬ ਕਰ ਲਿਆ ਜੇ ਤੇ ਇੰਸਟਾਗ੍ਰਾਮ ਤੇ ਜਾ ਕੇ ਆਪਾਂ ਨੂੰ ਫੋਲੋ ਕਰ ਲਿਆ ਜੇ, ਸੇਮ ਨਾਂ ਤੇ ਆਪਣੀ ਆਈਡੀ ਆ ਭੁੱਲਰ ਟ੍ਰੈਂਡਿੰਗ। ਉੱਥੇ ਜਾ ਕੇ ਆਪਾਂ ਡੇਲੀ ਅਪਡੇਟ ਦਿੰਦੇ ਰਹਿੰਦੇ ਆ ਤੇ ਉੱਥੇ ਵੀ ਆਪਾਂ ਪਾਣੀਪਤ ਦੇ ਬਾਰੇ ਆਪਾਂ ਪਾਉਂਦੇ ਰਵਾਂਗੇ। ਹੋਰ ਵੀ ਆਪਾਂ ਹੁਣ ਹੋਰ ਜਿਹੜੀਆਂ ਬਾਲੀਵੁੱਡ ਬਾਰੇ ਜਾਂ ਜੋ ਵੀ ਬਿਗ ਬੌਸ ਦੇ ਬਾਰੇ ਆਪਾਂ ਸਾਰੀ ਅਪਡੇਟ ਉੱਥੇ ਦਿੰਦੇ ਰਹਿੰਦੇ ਆ। ਤੇ ਧੰਨਵਾਦ ਤੁਹਾਡਾ ਸਾਰਿਆਂ ਦਾ।